ਹੁਣ ਕਿਸ ਤਰੀਕੇ ਦੇ ਹਾਲਾਤ ਨੇ ਅ, ਸ਼ਨੀਗਾਉਂ ਦੇ, ਕਿਉਂਕਿ ਜਦੋਂ ਵੀਡੀਓਜ਼ ਆਈਆਂ ਕਿ ਪਾਣੀ ਆਇਆ ਸੀਗਾ ਉਹ।
ਹਾਂਜੀ, ਹਾਲਾਤ ਓਕੇ, ਹਾਲਾਤ ਠੀਕ ਨੇ ਜੀ।
ਹੂੰ
ਅਤੇ ਐਕਚੁਅਲੀ 'ਚ ਕੀ ਹੈ ਕਿ ਮੀਡੀਆ ਥੋੜ੍ਹਾ ਜਿਹਾ ਹੈਗਾ ਕਿ ਉੱਦਾਂ ਫੇਕ ਪਾ ਦਿੰਦਾ ਕਿ ਜੀ ਮੈਂ ਵੀ ਦੇਖੀ ਕਿ ਮੂਰਤੀ ਤੱਕ ਪਾਣੀ ਆ ਗਿਆ। ਪਾਣੀ ਸਿਰਫ ਜੀ ਇੱਥੋਂ ਆ ਤੀਜੀ ਪੌੜੀ ਤੱਕ ਆਇਆ। ਟਿਊਜ਼ਡੇ ਨੂੰ ਆਇਆ ਸੀਗਾ, ਵੈਡਨਸਡੇ ਥਰਸਡੇ ਨੂੰ ਨਿਕਲ ਗਿਆ।
ਹੂੰ
ਥਰਸਡੇ ਅਸੀਂ ਪੂਰੀ ਸਫਾਈ ਕਰਤੀ ਸਾਈਡਾਂ 'ਤੇ ਕਿ ਸੈਟਰਡੇ ਆਉਣਾ, ਸ਼ਰਧਾਲੂਆਂ ਨੇ ਆਉਣਾ, ਬਟ ਫਿਰ ਇੱਕ ਇੱਕ ਫੁੱਟ ਸੈਟਰਡੇ ਮਾਰਨਿੰਗ ਫਿਰ ਆ ਗਿਆ ਸੀਗਾ।
ਫਿਰ ਆ ਗਿਆ। ਹੂੰ
ਅਤੇ ਹੁਣ ਸਾਰਾ ਪਾਣੀ ਚਲਿਆ ਗਿਆ, ਕਰੀਬ ਚਾਰ ਤੋਂ ਪੰਜ ਫੁੱਟ ਸਤਲੁਜ ਥੱਲੇ ਹੈਗੀ ਹੈ। ਅਤੇ ਅਸੀਂ ਵੀ ਸਾਰੀ ਸਫਾਈ ਸਫੂਈ ਕਰਤੀ ਹੈ, ਸਾਰੀ ਕੀਚ ਵਗੈਰਾ ਕੱਢਤੀ ਹੈ। ਮੰਦਰ ਤੁਸੀਂ ਦੇਖ ਹੀ ਰਹੇ ਹੋ, ਐਨ ਚਮਕ ਰਿਹਾ।
ਹੂੰ
ਅਤੇ ਬਾਕੀ ਸ਼ਰਧਾਲੂ ਇਸ ਸ਼ਨੀਵਾਰ ਸਾਰੇ ਆ ਸਕਦੇ ਨੇ ਮੱਥਾ ਟੇਕਣ।
ਦਰਿਆ ਓਵਰਫਲੋ ਹੋ ਕੇ ਆਉਂਦਾ ਤਾਂ ਅ, ਬੜੀ ਰੇਤ ਜਾਂ ਮਿੱਟੀ ਨਾਲ ਲੈ ਕੇ ਆਉਂਦਾ, ਤਾਂ ਉਹ ਅ, ਸਫਾਈ ਕਾਰਜ ਇੱਥੇ ਕਿੰਨੇ ਕੁ ਦਿਨ ਚੱਲੇ ਨੇ, ਕਿੰਨੇ ਕੁ ਜਿਹੜੇ ਸੇਵਾਦਾਰ ਇੱਥੇ ਮੌਜੂਦ ਸੀਗੇ ਉਸ ਸਮੇਂ?
ਇੱਥੇ ਜੀ ਪੱਚੀ ਤੀਹ ਸੇਵਾਦਾਰ ਲੱਗੇ ਹੋਏ ਸੀਗੇ। ਅਸੀਂ ਸਾਰੀ ਕੀਚ ਮਤਲਬ ਕੜਾਹਿਆਂ ਦੇ ਵਿੱਚ ਕੌਲੀਆਂ ਨਾਲ ਭਰ ਭਰ ਕੇ ਤਸਲਿਆਂ ਨਾਲ ਸੁੱਟੀ ਹੈਗੀ ਹੈ ਅਤੇ ਹੁਣ ਪੂਰਾ ਸਾਫ਼ ਕਰਤਾ ਮੰਦਰ, ਪੂਰਾ ਚਮਕ ਰਿਹਾ।
ਹੂੰ
ਸੇਵਾਦਾਰ ਲੱਗੇ ਹੋਏ ਨੇ ਹਜੇ ਵੀ ਵਿਚਾਰੇ ਫਾਈਨਲ ਟੱਚਿੰਗ 'ਤੇ ਨੇ, ਬਸ ਅੱਜ ਧੋ ਕੇ ਅੱਜ ਸ਼ਾਮ ਤੱਕ ਮੰਦਰ ਐਨ ਟੋਟਲ ਕਲੀਨ ਹੋ ਜਾਣਾ।
ਸ਼ਨੀਗਾਉਂ ਵਿੱਚ ਖੜੇ ਆ ਤਾਂ ਬਿਲਕੁਲ ਅ, ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ ਕੁਝ ਦਿਨ ਪਹਿਲਾਂ ਵੀ, ਜਿੱਥੇ ਸਤਲੁਜ ਦਾ ਅ, ਜਿਹੜਾ ਪਾਣੀ ਹੈ ਚੜ੍ਹ ਕੇ ਆਇਆ ਸੀਗਾ, ਤਾਂ ਉਸਨੇ ਸ਼ਨੀਗਾਉਂ ਦੇ ਵਿੱਚ ਵੀ ਜਿਹੜਾ ਕਿ ਆ ਪਾਣੀ ਵੜਦਾ ਹੋਇਆ ਨਜ਼ਰ ਆਇਆ ਸੀਗਾ। ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ। ਤਾਂ ਅ, ਇੱਥੇ ਅੱਜ ਮੌਜੂਦ ਹਾਂ ਜਦੋਂ ਪਾਣੀ ਅ, ਵਾਪਸ ਗਿਆ ਹੈ, ਤੇ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਨਾਲ ਪਤਾ ਲੱਗਿਆ ਕਿ ਪਾਣੀ ਅ, ਇਸ ਪੌੜੀ ਤੀਕਰ ਜਿਹੜਾ ਕਿ ਆ ਪਾਣੀ ਪਹੁੰਚ ਚੁੱਕਿਆ ਹੋਇਆ ਸੀਗਾ, ਤੇ ਕਈ ਵਿੱਚੋਂ ਗਲਤ ਖਬਰਾਂ ਵੀ ਚਲਾਈਆਂ ਗਈਆਂ ਕਿ ਜਿਹੜਾ ਉਹ ਮੂਰਤੀ ਤੀਕਰ ਪਾਣੀ ਪਹੁੰਚਿਆ, ਪਰ ਐਸਾ ਕੁਝ ਵੀ ਨਹੀਂ ਸੀ ਹੋਇਆ। ਤਾਂ ਸਾਡੇ ਨਾਲ ਅ, ਮਾਨ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ, ਜੈ ਸ਼ਨੀਦੇਵ।
ਜੈ ਸ਼ਨੀਦੇਵ ਜੀ, ਕੀ ਹਾਲ ਹੈ?
ਬਹੁਤ ਵਧੀਆ ਜੀ। ਤਾਂ ਸਰ ਅ, ਹੁਣ ਕਿਸ ਤਰੀਕੇ ਦੇ ਹਾਲਾਤ ਨੇ ਅ, ਸ਼ਨੀਗਾਉਂ ਦੇ, ਕਿਉਂਕਿ ਜਦੋਂ ਵੀਡੀਓਜ਼ ਆਈਆਂ ਕਿ ਪਾਣੀ ਆਇਆ ਸੀਗਾ ਉਹ।
ਹਾਂਜੀ, ਹਾਲਾਤ ਓਕੇ, ਹਾਲਾਤ ਠੀਕ ਨੇ ਜੀ।
ਹੂੰ
ਅਤੇ ਐਕਚੁਅਲੀ 'ਚ ਕੀ ਹੈ ਕਿ ਮੀਡੀਆ ਥੋੜ੍ਹਾ ਜਿਹਾ ਹੈਗਾ ਕਿ ਉੱਦਾਂ ਫੇਕ ਪਾ ਦਿੰਦਾ ਕਿ ਜੀ ਮੈਂ ਵੀ ਦੇਖੀ ਕਿ ਮੂਰਤੀ ਤੱਕ ਪਾਣੀ ਆ ਗਿਆ। ਪਾਣੀ ਸਿਰਫ ਜੀ ਇੱਥੋਂ ਆ ਤੀਜੀ ਪੌੜੀ ਤੱਕ ਆਇਆ ਅਤੇ ਟਿਊਜ਼ਡੇ ਨੂੰ ਆਇਆ ਸੀਗਾ, ਵੈਡਨਸਡੇ ਥਰਸਡੇ ਨੂੰ ਨਿਕਲ ਗਿਆ।
ਬਸ। ਹੂੰ
ਥਰਸਡੇ ਅਸੀਂ ਪੂਰੀ ਸਫਾਈ ਕਰਤੀ ਸਾਈਡਾਂ 'ਤੇ ਕਿ ਸੈਟਰਡੇ ਆਉਣਾ, ਸ਼ਰਧਾਲੂਆਂ ਨੇ ਆਉਣਾ, ਬਟ ਫਿਰ ਇੱਕ ਇੱਕ ਫੁੱਟ ਸੈਟਰਡੇ ਮਾਰਨਿੰਗ ਫਿਰ ਆ ਗਿਆ ਸੀਗਾ।
ਫਿਰ ਆ ਗਿਆ। ਹੂੰ
ਅਤੇ ਹੁਣ ਸਾਰਾ ਪਾਣੀ ਚਲਿਆ ਗਿਆ, ਕਰੀਬ ਚਾਰ ਤੋਂ ਪੰਜ ਫੁੱਟ ਸਤਲੁਜ ਥੱਲੇ ਹੈਗੀ ਹੈ। ਅਤੇ ਅਸੀਂ ਵੀ ਸਾਰੀ ਸਫਾਈ ਸਫੂਈ ਕਰਤੀ ਹੈ, ਸਾਰੀ ਕੀਚ ਵਗੈਰਾ ਕੱਢਤੀ ਹੈ। ਮੰਦਰ ਤੁਸੀਂ ਦੇਖ ਹੀ ਰਹੇ ਹੋ, ਐਨ ਚਮਕ ਰਿਹਾ।
ਹੂੰ
ਅਤੇ ਬਾਕੀ ਸ਼ਰਧਾਲੂ ਇਸ ਸ਼ਨੀਵਾਰ ਸਾਰੇ ਆ ਸਕਦੇ ਨੇ ਮੱਥਾ ਟੇਕਣ, ਮੰਦਰ ਖੁੱਲ੍ਹਾ ਜੀ।
ਹੂੰ ਕਿਉਂਕਿ ਜੇ ਅ, ਜੇਕਰ ਗੱਲ ਕਰੀਏ ਜਦੋਂ ਦਰਿਆ ਓਵਰਫਲੋ ਹੋ ਕੇ ਆਉਂਦਾ ਤਾਂ ਅ, ਬੜੀ ਰੇਤ ਜਾਂ ਮਿੱਟੀ ਨਾਲ ਲੈ ਕੇ ਆਉਂਦਾ, ਤਾਂ ਉਹ ਅ, ਸਫਾਈ ਕਾਰਜ ਇੱਥੇ ਕਿੰਨੇ ਕੁ ਦਿਨ ਚੱਲੇ ਨੇ, ਕਿੰਨੇ ਕੁ ਜਿਹੜੇ ਸੇਵਾਦਾਰ ਇੱਥੇ ਮੌਜੂਦ ਸੀਗੇ ਉਸ ਸਮੇਂ?
ਇੱਥੇ ਜੀ ਪੱਚੀ ਤੀਹ ਸੇਵਾਦਾਰ ਲੱਗੇ ਹੋਏ ਸੀਗੇ। ਅਸੀਂ ਸਾਰੀ ਕੀਚ ਮਤਲਬ ਕੜਾਹਿਆਂ ਦੇ ਵਿੱਚ ਕੌਲੀਆਂ ਨਾਲ ਭਰ ਭਰ ਕੇ ਤਸਲਿਆਂ ਨਾਲ ਸੁੱਟੀ ਹੈਗੀ ਹੈ ਅਤੇ ਹੁਣ ਪੂਰਾ ਸਾਫ਼ ਕਰਤਾ ਮੰਦਰ, ਪੂਰਾ ਚਮਕ ਰਿਹਾ।
ਹੂੰ
ਸੇਵਾਦਾਰ ਲੱਗੇ ਹੋਏ ਨੇ ਹਜੇ ਵੀ ਵਿਚਾਰੇ ਫਾਈਨਲ ਟੱਚਿੰਗ 'ਤੇ ਨੇ, ਬਸ ਅੱਜ ਧੋ ਕੇ ਅੱਜ ਸ਼ਾਮ ਤੱਕ ਮੰਦਰ ਐਨ ਟੋਟਲ ਕਲੀਨ ਹੋ ਜਾਣਾ।
ਬਿਲਕੁਲ। ਤਾਂ ਜਿਸ ਤਰੀਕੇ ਨਾਲ ਇੱਕ ਸਵਾਲ ਲੋਕਾਂ ਦਾ ਹੋਰ ਵੀ ਸੀਗਾ ਵੀ ਜਿੱਦਾਂ ਸ਼ਨੀਗਾਉਂ ਵਿੱਚ ਗਊਸ਼ਾਲਾ ਵੀ ਚੱਲਦੀ ਹੈ ਤਾਂ ਨਾਲ ਕਈ ਪੰਛੀ ਵੀ ਹੈਗੇ ਨੇ। ਜਦੋਂ ਇਹ ਹਾਲਾਤ ਹੋਏ ਸੀ, ਜਦੋਂ ਇੱਥੇ ਪਾਣੀ ਆਇਆ ਸੀ, ਤਾਂ ਉਹ ਪੰਛੀਆਂ ਦਾ ਤੇ ਪਸ਼ੂਆਂ ਦਾ ਕੀ ਹੋਇਆ ਸੀਗਾ?
ਐਕਚੁਅਲੀ ਨਾ ਸਾਨੂੰ ਉੱਥੋਂ ਪਿੱਛੋਂ ਕਾਲ ਆ ਜਾਂਦੀ ਹੈ ਵੀ ਅਸੀਂ ਇੰਨਾ ਪਾਣੀ ਛੱਡ ਰਹੇ ਹਾਂ, ਅਤੇ ਜਦ ਸਾਨੂੰ ਪਤਾ ਲੱਗਦਾ ਵੀ ਸੱਤਰ ਅੱਸੀ ਹਜ਼ਾਰ ਕਿਊਸਿਕ ਪਾਣੀ ਆ ਰਿਹਾ, ਇਹਦਾ ਮਤਲਬ ਉਹ ਬਾਹਰ ਆਏਗਾ, ਤਾਂ ਫਿਰ ਅਸੀਂ ਸਾਰੇ ਜਾਨਵਰ, ਗਾਈਆਂ, ਗਊ ਮਾਤਾ ਵਗੈਰਾ ਸਾਰੇ ਕੱਢ ਕੇ ਬਾਹਰ ਸਾਡੀ ਆਪੋਜ਼ਿਟ ਹੈਗੀ ਹੈ ਜਗ੍ਹਾ, ਉੱਥੇ ਅਸੀਂ ਸ਼ਿਫਟ ਕਰ ਦਿੰਦੇ ਹਾਂ।
ਹੂੰ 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 ਅੱਛਾ, ਵੀ ਉਹ ਬਿਲਕੁਲ ਸੇਫ ਰਹੇ ਨੇ, ਹਨਾ?
ਹਾਂਜੀ ਹਾਂਜੀ, ਸੇਫ ਸੇਫ, ਪੂਰੀ ਕਿਰਪਾ ਜੀ। ਤੁਸੀਂ ਦੇਖੋ ਇੰਨਾ ਪਾਣਾ ਤਿੰਨ ਤਿੰਨ ਚਾਰ ਚਾਰ ਫੁੱਟ ਆਇਆ, ਕੋਈ ਵੀ ਇੱਟ ਵੀ, ਕੋਈ ਬੂਟਾ, ਕੋਈ ਕੁਛ ਵੀ ਨਹੀਂ ਹੋਇਆ, ਸਭ ਸੇਫ ਹੈ ਜੀ।
ਕਿਸ ਤਰੀਕੇ ਨਾਲ ਦੇਖਦੇ ਹਾਂ ਵੀ ਅ, ਸ਼ਨੀ ਦੇਵ ਜੀ ਇੱਥੇ ਆਪ ਵਿਰਾਜਮਾਨ ਨੇ, ਇਹਨਾਂ ਦੀ ਇੰਨੀ ਕਿਰਪਾ ਇੱਥੇ ਵੀ ਪਾਣੀ ਭਾਵੇਂ ਚੜ੍ਹ ਕੇ ਆਇਆ ਪਰ ਜੋ ਜਿਸ ਤਰੀਕੇ ਨਾਲ ਸੀਗਾ ਉਹ ਹਾਲੇ ਵੀ ਉਸੇ ਤਰੀਕੇ ਨਾਲ ਮੌਜੂਦ ਹੈ।
ਮੈਂ ਕਿਹਾ ਸਰ ਹੁਣ ਤਾਂ ਕੁਛ ਵੀ ਨਹੀਂ ਆਇਆ, ਤਿੰਨ ਫੁੱਟ ਸੀਗਾ ਜਿਹੜਾ ਦੋ ਹਜ਼ਾਰ ਤੇਈ 'ਚ ਆਇਆ ਸੀਗਾ, ਉਦੋਂ ਅੱਠ ਫੁੱਟ ਪਾਣੀ ਆਇਆ ਸੀਗਾ ਇੱਥੇ, ਅੱਠ ਫੁੱਟ ਪਾਣੀ, ਮਤਲਬ ਅੱਠ ਫੁੱਟ ਪਾਣੀ ਆਇਆ, ਨਿਕਲ ਗਿਆ।
ਹੂੰ ਅੱਠ ਫੁੱਟ।
ਮਜਾਲ ਹੈ ਵੀ ਕੋਈ ਇੱਟ ਵੀ ਇੱਧਰੋਂ ਤੇ ਇੱਧਰ ਹੋਈ ਹੋਵੇ। ਐਜ਼ it ਜਿੱਦਾਂ ਹੈਗਾ ਉੱਦਾਂ ਹੀ ਪਾਣੀ ਨਿਕਲ ਜਾਂਦਾ, ਸਾਫ਼ ਸਫਾਈ ਕਰ ਲਈਦੀ ਹੈ ਤਾਂ ਫਿਰ ਉਸ ਇਟ ਉੱਦਾਂ ਹੀ ਹੋ ਜਾਂਦਾ।
ਹੂੰ
ਲੋਨ ਜ਼ਰੂਰ ਪੰਦਰਾਂ ਵੀਹ ਦਿਨ, ਮਹੀਨਾ ਲੈਂਦਾ ਦੁਬਾਰਾ ਤੋਂ ਗਰੋਥ ਕਰਨ 'ਚ ਘਾਸ, ਬਾਕੀ ਸਾਰੀ ਚੀਜ਼ਾਂ ਐਜ਼ it ਉੱਦਾਂ ਹੀ ਠੀਕ ਹੋ ਜਾਂਦੀਆਂ ਨੇ।
ਹੂੰ ਬਿਲਕੁਲ, ਤਾਂ ਜਿਸ ਤਰੀਕੇ ਨਾਲ ਅ, ਸ਼ਰਧਾਲੂਆਂ ਦੀ ਸ਼ਰਧਾ ਹੈ ਅ, ਸ਼ਨੀ ਗਾਉਂ ਦੇ ਵਿੱਚ ਆ ਕੇ ਸ਼ਨੀ ਮੰਦਿਰ ਦੇ ਨਾਲ, ਤੇ ਅ, ਸ਼ਨੀਵਾਰ ਵੀ ਆਉਣ ਵਾਲਾ ਹੈ, ਤਾਂ ਸ਼ਰਧਾਲੂਆਂ ਨੂੰ ਕੀ ਸੁਨੇਹਾ ਹੈ?
ਜੀ
ਕਿਉਂਕਿ ਕਿਤੇ ਨਾ ਕਿਤੇ ਹਾਲੇ ਵੀ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ ਹੈ ਕਿ ਪਾਣੀ ਨਾ ਹੋਵੇ ਜਾਂ ਇੱਥੋਂ ਆਉਣਾ ਔਖਾ ਨਾ ਹੋਵੇ।
ਜੀ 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 ਜੀ। ਹੂੰ ਇੱਥੇ ਆਉਣਾ ਬਿਲਕੁਲ ਔਖਾ ਨਹੀਂ ਜੀ, ਪਾਣੀ ਸਤਲੁਜ ਦਾ ਕਾਫੀ ਡਾਊਨ ਹੈ, ਪਾਣੀ ਆਲੇ ਦੁਆਲੇ ਵੀ ਨਹੀਂ ਹੈਗਾ, ਸਾਈਡ ਦੇ ਖੇਤ ਵਗੈਰਾ ਵੀ ਸਾਰੇ ਸੁੱਕ ਚੁੱਕੇ ਨੇ, ਅਤੇ ਸ਼ਰਧਾਲੂ ਆਰਾਮ ਨਾਲ ਜਿਸ ਤਰ੍ਹਾਂ ਅੱਗੇ ਸ਼ਨੀਵਾਰ ਆਉਂਦੇ ਸੀ ਉੱਦਾਂ ਇਸ ਸ਼ਨੀਵਾਰ ਵੀ ਆ ਸਕਦੇ ਨੇ।
ਹੂੰ ਦੁਬਾਰ ਖੁੱਲ੍ਹੇ ਨੇ।
ਦਰਬਾਰ ਚੌਵੀ ਘੰਟੇ ਖੁੱਲ੍ਹੇ ਨੇ ਸ਼ਨੀਵਾਰ ਦੇ।
ਠੀਕ ਹੈ, ਜੈ ਸ਼ਨੀ ਦੇਵ।
ਜੈ ਸ਼ਨੀਦੇਵ ਜੀ।
ਤਾਂ ਬਿਲਕੁਲ ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਕੰਡੀਸ਼ਨਸ ਹੈ, ਹਾਲਾਤ ਨੇ ਇਸ ਸਮੇਂ ਬਿਲਕੁਲ ਸਹੀ ਨੇ। ਹਾਲਾਂਕਿ ਅ, ਪਹਿਲਾਂ ਜਿਹੜਾ ਪਾਣੀ ਆ ਉਹ ਇਸ ਪੌੜੀ ਤੀਕਰ ਜਿਹੜਾ ਕੀ ਹੈ ਪਹੁੰਚਿਆ ਸੀਗਾ, ਪਰ ਹੁਣ ਜਿਸ ਤਰੀਕੇ ਨਾਲ ਦੇਖੋਗੇ ਵੀ ਸਫਾਈ ਜਿਹੜੀ ਹੈ ਸੇਵਾਦਾਰਾਂ ਵੱਲੋਂ ਕਰ ਦਿੱਤੀ ਗਈ ਹੈ ਤੇ ਅ, ਜਿਹੜੇ ਦਰਸ਼ਨ ਹੈ ਉਹ ਲੋਕਾਂ ਵਾਸਤੇ, ਅ, ਸ਼ਰਧਾਲੂਆਂ ਵਾਸਤੇ ਜਿਹੜੇ ਨੇ ਖੋਲ੍ਹ ਦਿੱਤੇ ਗਏ ਨੇ। ਤਾਂ ਬਿਲਕੁਲ ਤੁਸੀਂ ਆਓ, ਅ, ਜਿਸ ਸ਼ਰਧਾ ਨਾਲ ਤੁਸੀਂ ਪਹਿਲਾਂ ਆਉਂਦੇ ਹੋ ਉਸੇ ਸ਼ਰਧਾ ਨਾਲ ਆਓ, ਇੱਥੇ ਮੱਥਾ ਟੇਕੋ ਤੇ ਖੁਸ਼ੀਆਂ ਪ੍ਰਾਪਤ ਕਰੋ।